ਤੇਗ ਬਹਾਦਰ ਜੀ ਨੂੰ ਕੋਟ ਕੋਟ ਨਮਸਕਾਰ ਕਰਦੇ ਹੋਏ ਅਤੇ ਉਹਨਾਂ ਦਾ ਧਿਆਨ ਧਰਦੇ ਹੋਏ ਉਹਨਾਂ ਦੇ ਚਰਨਾਂ ਵਿੱਚ ਸੀਸ ਨਿਵਾਉਂਦੇ ਹਾਂ, ਜਿਨ੍ਹਾਂ ਨੇ ਸਾਡੇ ਉੱਤੇ ਐਡਾ ਵੱਡਾ ਪਰਉਪਕਾਰ ਕੀਤਾ ਹੈ। ਇਕੱਲੇ ਸਿੱਖਾਂ ਉੱਤੇ ਹੀ ਨਹੀਂ, ਬਲਕਿ ਪੂਰੇ ਸੰਸਾਰ ਦੇ ਵਿੱਚ ਸੰਸਾਰ ਦੀਆਂ ਜਾਤੀਆਂ ਦੇ ਲਈ, ਸੰਸਾਰ ਦੇ ਧਰਮਾਂ ਨੂੰ ਆਪਣਾ ਆਪਣਾ ਧਰਮ ਪਿਆਰਾ ਸਮਝ ਕੇ ਜੋ ਸਾਡੇ ਲਈ ਬਲੀਦਾਨ ਦਿੱਤਾ ਹੈ। 15 ਰਾਗਾਂ ਦੇ ਵਿੱਚ ਬਾਣੀ ਉਚਾਰੀ ਹੈ, 59 ਸ਼ਬਦ ਨੇ ਤੇ 57 ਸ਼ਲੋਕ ਨੇ ਸਾਨੂੰ ਉਹ ਦਿੱਤੇ ਨੇ, ਵਾਧਾ ਕੀਤਾ ਹੈ gurbani ਦੇ ਵਿੱਚ, ਜਿਹੜੇ ਬਹੁਤ ਹੀ ਬੈਰਾਗਮਈ ਨੇ, ਜਿਨ੍ਹਾਂ ਨੂੰ ਪੂਰਾ ਖੋਜ ਕੇ ਜੇ ਪੜ੍ਹੀਏ ਤਾਂ ਸਾਡਾ ਪੂਰਾ ਜੀਵਨ ਦੀ ਜਾਂਚ ਹੈ, ਪੂਰਾ ਸਿੱਖੀ ਦਾ ਜੋ ਧੁਰਾ ਹੈ, ਜਾਂ ਇਹ ਕਹਿ ਲਈਏ ਸਿੱਖੀ ਦਾ ਜੋ ਸਿਧਾਂਤ ਹੈ, ਉਹਨੂੰ ਅੰਕਿਤ ਕੀਤਾ ਹੈ। anandpur sahib ਵਿਖੇ ਉਹਨਾਂ ਦੇ ਸੀਸ ਨੂੰ ਲਿਆਉਣ ਵਾਲੇ ਭਾਈ ਜੈਤਾ ਜੀ ਜੋ ਸਾਡੇ ਲਈ ਕੁਰਬਾਨੀ ਦੇ ਗਏ ਹਨ। ਇਹ ਵੀ ਆਖਿਆ ਜਾਂਦਾ ਹੈ ਕਿ ਜੇ ਦਿੱਲੀ ਤੋਂ ਸੀਸ ਉਠਾਇਆ ਗਿਆ ਤਾਂ ਭਾਈ ਜੈਤਾ ਜੀ ਦੇ ਪਿਤਾ ਜੀ ਦਾ ਸੀਸ ਉੱਥੇ ਰੱਖਿਆ ਗਿਆ ਤਾਂ ਕਿ ਭੁਲੇਖਾ ਨਾ ਪਵੇ। ਉਸ ਤੋਂ ਬਿਨਾਂ ਉਹਨਾਂ ਦੀ ਧੜ ਦਾ ਜਿਹੜਾ ਸੰਸਕਾਰ ਹੈ, ਲੱਖੀ ਸ਼ਾਹ ਵਣਜਾਰਾ ਨੇ ਦਿੱਲੀ ਦੇ ਵਿੱਚ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਸਾਹਿਬ ਨੂੰ ਸਮਰਪਿਤ ਹੋਏ ਨੇ ਤੇ ਸਾਡੇ ਲਈ ਇੱਕ ਐਗਜ਼ਾਮਪਲ ਕਾਇਮ ਕੀਤੀ ਹੈ ਕਿ ਸ਼ਹੀਦਾਂ ਦਾ ਜਿਹੜਾ ਕਿਵੇਂ ਸਤਿਕਾਰ ਕਰਨਾ ਹੈ। ਉਹਨਾਂ ਦੇ ਕੁਝ ਸ਼ਬਦ ਸਾਡੀ gurbani ਦੇ ਵਿੱਚ ਤਾਂ ਨਹੀਂ ਹਨ, ਪਰੰਤੂ ਆਮ ਪ੍ਰਮੁੱਖ ਕਵੀਆਂ ਨੇ ਉਚਾਰੇ ਹਨ। ਉਹ ਇਹ ਹਨ: ਮੇਰਾ ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ, ਬਾਹਾਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋੜੀਐ। ਸੋ ਇਹ ਹੈ ਵੀ ਕਿਸੇ ਦੀ ਖਾਤਰ ਵੀ ਕੁਰਬਾਨੀ ਦੇਣ ਲਈ ਇਹ ਉਤਸ਼ਾਹਤ ਕਰਨ ਲਈ ਪੜ੍ਹਿਆ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਬੋਲਿਆ ਧਰ ਪਈਐ ਧਰਮ ਨਾ ਛੋੜੀਐ। ਦੂਜਾ, ਤਿਲਕ ਤੇ ਜੰਜੂ ਦੀ ਖਾਤਰ, ਪੂਰੇ ਸਨਾਤਨ ਧਰਮ ਦੀ ਖਾਤਰ ਇਹ ਕਹਿ ਲਈਏ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹਿਤ ਸੀਸ ਜਿਨ ਦੀਆ, ਸੀਸ ਦੀਆ ਪਰ ਸਿਰ ਨ ਦੀਆ। ਧਰਮ ਹਿਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਸੋ ਇਹ ਜਿਹੜਾ ਹੈ, ਗੁਰੂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਕਹੈ, ਜੈ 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 ਸੁਰਲੋਕ। ਭਾਵੇਂ ਸੰਸਾਰ ਦੇ ਵਿੱਚ ਅਸੀਂ ਪੜ੍ਹਦੇ ਹਾਂ ਹੈ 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 ਸਭ ਜੱਗ ਕਹੈ ਦਾ ਮਤਲਬ ਹੈ ਹਾਏ ਹਾਏ ਹੋ ਰਹੀ ਹੈ, ਪਰ ਨਹੀਂ, ਅਸਲ ਭਾਵ ਇਹ ਹੈ ਕਿ ਗੁਰੂ ਮਹਾਰਾਜ ਨੇ ਦੀ ਵਡਿਆਈ ਕੀਤੀ ਹੋਈ ਕਵੀ ਨੇ ਕਿਹਾ ਹੈ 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 ਕੋਈ ਹੈ।
ਧਰਮ ਦੀ ਖਾਤਰ ਸਿਰ ਦੇਣ ਵਾਲਾ, ਤੇ ਉਹਨਾਂ ਦੀ ਜੈ ਜੈਕਾਰ, ਹਾਏ ਹਾਏ ਦੀ ਤਾਂ ਗੱਲ ਨਹੀਂ, ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਆਪਣੇ ਆਪ ਨੂੰ ਨਹੀਂ ਵਡਿਆਇਆ ਤੇ ਜੈ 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 ਸੁਰ ਲੋਕ। ਪਰਮਾਤਮਾ ਨੇ ਆਪਣੇ ਦਰਬਾਰ ਦੇ ਵਿੱਚ ਇਸ ਸ਼ਹੀਦ ਦੇ ਲਈ ਜੈ ਜੈਕਾਰ ਕੀਤੀ ਹੈ ਅਤੇ ਉਸ ਨੂੰ ਵੱਡਾ ਕੀਤਾ ਹੈ। ਠੀਕਰ ਫੋਰ ਦਲੀਪ ਸਿਰ, ਦਿੱਲੀ ਦੇ ਹਾਕਮਾਂ ਦੇ ਸਿਰ ਭਾਂਡਾ ਭੰਨ ਕੇ ਪ੍ਰਭੁਰ ਕੀਓ ਪਿਆਨ, ਪ੍ਰਭੁਰ ਕੀਓ ਬਿਆਨ, ਤੇਗ ਬਹਾਦਰ ਸੀ ਕਰਿਆ ਕਰੂ ਨਾ ਕਿਨਹੀ ਆਨ। ਇਹੋ ਜਿਹੇ ਬਚਨ ਜੋ ਖਾਲਸੇ ਦੇ ਵਿੱਚ ਉਤਸ਼ਾਹ ਭਰਦੇ ਨੇ, ਇੱਕ ਕੁਰਬਾਨੀ ਦੇਣ ਦਾ ਜਜ਼ਬਾ ਪੈਦਾ ਕਰਦੇ ਨੇ, ਉਹ ਕਵੀ ਨੇ ਉਹਨਾਂ ਦੇ ਪਰਥਾਏ ਉਚਾਰੇ ਨੇ। ਸਾਨੂੰ ਉਹਨਾਂ ਨੂੰ ਵਡਿਆਉਣਾ ਚਾਹੀਦਾ ਹੈ। ਨਾਲ ਦੀ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਦੋਨੇ ਭਰਾ ਅਤੇ ਭਾਈ ਦਿਆਲਾ ਜੀ ਦੀ ਕੁਰਬਾਨੀ ਦਾ ਜ਼ਿਕਰ ਕਰਨਾ ਥੋੜ੍ਹੇ ਸਮੇਂ ਦੇ ਵਿੱਚ ਬੜਾ ਮੁਸ਼ਕਲ ਹੈ ਕਿ ਉਹਨਾਂ ਨੇ ਆਪਣੇ ਉੱਤੇ ਕਿਵੇਂ ਸੀਸ ਤੇ ਆਰਾ ਚਲਵਾਇਆ, ਕਿਵੇਂ ਜਿਉਂਦੇ ਜੀ ਅੱਗ ਵਿੱਚ ਸਾੜੇ ਗਏ ਤੇ ਭਾਈ ਦਿਆਲਾ ਜੀ ਕਿਵੇਂ ਪਾਣੀ ਦੇ ਵਿੱਚ ਉਬਾਲੇ ਗਏ। ਕਿੰਨੇ ਇਹ ਅਤਿਆਚਾਰ ਦੀ ਹੱਦ ਸੀ। ਇਸ ਅਤਿਆਚਾਰ ਨੂੰ ਪਾਰ ਕਰਦਿਆਂ ਸਿੰਘਾਂ ਨੇ Guru Tegh Bahadur Ji ਤੋਂ ਪਹਿਲਾਂ ਆਪਣੇ ਆਪ ਨੂੰ ਸ਼ਹੀਦ ਕੀਤਾ ਤੇ ਬਚਨ ਪੂਰਾ ਕੀਤਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਠੀਕ ਹੈ, ਅਸੀਂ ਭਾਵੇਂ ਕੋਸ਼ਿਸ਼ ਕਰਦੇ ਹਾਂ, ਅਸੀਂ ਦਿਨ ਮਨਾਉਣ ਦੀ ਗੱਲ ਕਰਦੇ ਹਾਂ, ਖੁਸ਼ੀ ਮਨਾਉਣ ਦੀ ਗੱਲ ਕਰਦੇ ਹਾਂ, ਪਰ guru ਨੂੰ ਮਨਾਉਣ ਦਾ ਸਾਡੇ ਕੋਲੋਂ ਯਤਨ ਜਿੱਦਾਂ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ। ਗੁਰਪੁਰਬ ਤਾਂ ਅਸੀਂ ਸਾਰੇ ਹੀ ਮਨਾਉਂਦੇ ਹਾਂ, ਪਰ guru ਨੂੰ ਮਨਾਉਣਾ ਬਹੁਤ ਔਖਾ ਹੈ। guru ਇੱਦਾਂ ਦਿਖਾਵਿਆਂ ਨਾਲ ਨਹੀਂ ਮੰਨਦਾ, guru ਅਰਦਾਸਾਂ ਕਰਨ ਨਾਲ ਮੰਨਦਾ ਹੈ। ਅਰਦਾਸਾਂ ਕੀਤੀਆਂ ਕਿ ਸਾਨੂੰ ਸਿੱਖਾਂ ਨੂੰ ਵੀ ਇਹ ਦਾਨ ਬਖਸ਼। ਬਹੁਤ ਸਾਰੇ ਸਿੱਖਾਂ ਨੇ ਆਪਣੇ ਧਰਮ ਦੀ ਖਾਤਰ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਦਾ ਨਾਮ ਵੀ ਨਹੀਂ ਲਿਆ ਜਾ ਸਕਦਾ ਤੇ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਅੱਜ ਵੀ ਉਹ ਪਰਵਾਨੇ ਆਪਣੇ ਆਪ ਨੂੰ ਸ਼ਹੀਦੀ ਦੇ ਕੇ ਕੌਮ ਦੇ ਲੇਖੇ ਲਾ ਗਏ ਹਨ। ਸੋ ਉਹਨਾਂ ਤੋਂ ਇਹ ਸਬਕ ਲੈ ਕੇ ਹੀ ਅਸੀਂ ਅੱਗੇ ਵਧਣਾ ਹੈ ਤੇ ਚੜ੍ਹਦੀ ਕਲਾ ਦਾ ਅਸੀਂ ਸਬੂਤ ਦੇਣਾ ਹੈ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਆਪਣਾ ਆਪਣਾ ਢੋਲ ਵਜਾਉਂਦੀਆਂ ਨੇ, ਪਰ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਸਾਡੇ ਲਈ ਐਗਜ਼ਾਮਪਲ ਪੈਦਾ ਕੀਤੀ ਹੈ ਕਿ ਪੂਰੇ, ਜਿਹਨੂੰ ਅਸੀਂ ਅੱਜ ਹਿੰਦ ਦੀ ਚਾਦਰ ਕਹਿਣਾ ਤਾਂ ਛੋਟੀ ਜਿਹੀ ਗੱਲ ਹੈ, ਅਸੀਂ ਕਹਿੰਦੇ ਹਾਂ ਉਹ ਤਾਂ ਸੰਸਾਰ ਦੀ ਚਾਦਰ ਸੀ, ਸੰਸਾਰ ਦਾ ਉੱਤੇ ਕੁਰਬਾਨੀ ਦੇਣ ਵਾਲੇ ਸੀ, ਸੰਸਾਰ ਦੀ ਇੱਜ਼ਤ ਨੂੰ ਢੱਕਣ ਵਾਲੇ ਸੀ, ਨਾ ਕਿ ਹਿੰਦ ਦੀ ਚਾਦਰ। ਉਹ ਹਰ ਧਰਮ ਦੇ ਰਾਖੇ ਸਨ, ਹਰ ਧਰਮ ਲਈ ਕੁਰਬਾਨੀ ਦੇਣ ਲਈ ਤਿਆਰ ਸਨ। ਔਰੰਗਜ਼ੇਬ ਨੇ ਜੋ ਅਤਿਆਚਾਰ ਕੀਤਾ, ਉਹਦੇ ਮੁਕਾਬਲੇ ਨੂੰ ਠੱਲ੍ਹ ਪਾਉਣ ਦੇ ਲਈ ਸ਼ਹੀਦੀ ਦੇਣੀ ਪਈ ਤੇ ਇਹ ਇੱਕ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।